ਫਿਲੌਰ ਦੇ ਲਾਗਲੇ ਪਿੰਡ ਅਕਲਪੁਰ ਵਿਖੇ ਨੌਰਥ ਅਮਰੀਕਾ ਆਈਸ ਕੈਂਪ ਵੱਲੋਂ NRI ਵੀਰਾਂ ਦੇ ਸਹਿਯੋਗ ਨਾਲ ਛੇਵਾਂ ਮੁਫਤ ਅੱਖਾਂ ਦਾ ਜਾਂਚ ਅਤੇ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਰਾਜਨ ਆਈ ਕੇਅਰ ਫਿਲੌਰ ਦੇ ਮਾਹਿਰ ਡਾਕਟਰ ਸਰਬਜੀਤ ਰਾਜਨ ਨੇ 600 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ, ਦਵਾਈਆਂ ਦਿੱਤੀਆਂ ਤੇ 60 ਮਰੀਜ਼ਾਂ ਦੇ ਆਪਰੇਸ਼ਨ ਕੀਤੇ। ਪ੍ਰਬੰਧਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਸੰਸਥਾ ਵੱਲੋਂ ਸਮੇਂ-ਸਮੇਂ ਸਿਰ ਲੋੜਵੰਦਾਂ ਦੀ ਮਦਦ ਲਈ ਕਾਰਜ ਕੀਤੇ ਜਾਂਦੇ ਨੇ। ਭਵਿੱਖ ਵਿੱਚ ਵੀ ਸੇਵਾਵਾਂ ਨਿਰਵਿਘਨ ਜਾਰੀ ਰਹਿਣਗੀਆਂ। ਜਿਹੜੇ ਲੋੜਵੰਦ ਅੱਖਾਂ ਦੇ ਚੈੱਕਅਪ ਤੋਂ ਵਾਂਝੇ ਰਹਿ ਗਏ ਨੇ, ਉਹ ਇਹਨਾਂ ਦੀ ਸੰਸਥਾ ਦੇ ਨਾਲ ਸੰਪਰਕ ਕਰਕੇ ਚੈੱਕਅਪ ਕਰਾ ਸਕਦੇ ਨੇ। ਇਸ ਮੌਕੇ ਇੰਦਰ ਨਿਊ ਜਰਸੀ, ਨਾਣੀ USA, Pradeep Mahal, ਮੁੰਡੀ ਭਰਾ ਕੈਨੇਡਾ, ਗੁਰਪ੍ਰੀਤ ਸੇਖੋਂ, ਸੇਵਾਦਾਰ ਬਲਜਿੰਦਰ ਸਿੰਘ ਲੰਬੜਦਾਰ, ਹਰਮਿੰਦਰ ਸਿੰਘ, ਦਿਲਬਾਗ ਸਿੰਘ, ਸਰਪੰਚ ਬੂਟਾ ਰਾਮ, ਸੁਖਵੰਤ ਸਿੰਘ, ਪ੍ਰਦੀਪ ਸਿੰਘ, ਸੁਖਵਿੰਦਰ ਸਿੰਘ, ਬਹਾਦਰ ਸਿੰਘ, ਜੀਤਾ ਸੇਖੋਂ, ਨਾਹਰ ਸਿੰਘ, ਬੂਟਾ ਮਾਸਟਰ, ਗੁਰਦੀਪ ਸਿੰਘ, ਹਰਪ੍ਰੀਤ ਸਿੰਘ ਲੰਬੜਦਾਰ, ਗੁਰਪ੍ਰੀਤ ਸੇਖੋਂ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਪਨੀਤ ਕੌਰ, ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵੱਲੋਂ। ਅੱਜ ਆਪਣਾ ਅਕਲਪੁਰ ਪਿੰਡ ਦੇ ਵਿੱਚ ਕੈਂਪ ਲੱਗਾ ਆ, ਅੱਖਾਂ ਦਾ ਫ੍ਰੀ ਚੈੱਕਅਪ ਹੋਣਾ ਹੈ ਇੱਥੇ, ਫ੍ਰੀ ਚੈੱਕਅਪ ਹੋਣੇ ਆ ਬਜ਼ੁਰਗਾਂ ਦੇ, ਔਰ ਕਈਆਂ ਨੂੰ ਚਿੱਟਾ ਮੋਤੀਆ ਹੈਗਾ ਆ ਜਿਨ੍ਹਾਂ ਨੂੰ, ਉਹਨਾਂ ਦੇ ਵੀ ਫ੍ਰੀ ਆਪਰੇਸ਼ਨ ਹੋ ਰਹੇ ਆ। ਲਗਭਗ ਆਪਣੇ 50 ਤੋਂ 60 ਆਪਰੇਸ਼ਨ ਵਾਸਤੇ ਮਰੀਜ਼ ਨਿਕਲ ਚੁੱਕੇ ਆ ਔਰ 600 ਦੇ ਕਰੀਬ ਅਸੀਂ ਪੇਸ਼ੈਂਟ ਵੀ ਜਿਹੜੇ ਚੈੱਕ ਕੀਤੇ ਹੈਗੇ ਆ, ਠੀਕ ਹੈ ਜੀ। ਔਰ ਇਹਦੇ ਵਿੱਚ ਅਸੀਂ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਵੀ ਦੇ ਰਹੇ ਆ ਤੇ ਐਨਕਾਂ ਵੀ ਦੇ ਰਹੇ ਆ ਫ੍ਰੀ। ਤੇ ਬਹੁਤ ਹੀ ਵਧੀਆ ਇੱਕ ਆਰਗੇਨਾਈਜ਼ਰਸ ਜਿਹੜੇ ਹੈਗੇ ਆ, ਜਿਹੜੇ ਆਪਣੇ NRI organisers ਹੈਗੇ ਆ, ਉਹਨਾਂ ਨੇ ਬਹੁਤ ਹੀ ਵਧੀਆ ਇਹ ਇੱਕ ਤਰੀਕਾ ਹੈਗਾ ਆ ਇਸ ਸੇਵਾ ਕਰਨ ਦਾ ਬਜ਼ੁਰਗਾਂ ਦਾ। ਆਪਾਂ ਦੇਖੋ ਹਰ ਇੱਕ ਤਰ੍ਹਾਂ ਦੀ, ਬਹੁਤ ਤਰ੍ਹਾਂ ਦੀ ਸੇਵਾ ਕਰਦੇ ਆ, ਬਟ ਇਹ ਸਭ ਤੋਂ ਵੱਡੀ ਸੇਵਾ ਆ, ਕਿਉਂਕਿ ਅੱਖਾਂ ਨਾਲੋਂ ਜ਼ਰੂਰੀ ਕੁਝ ਨਹੀਂ ਹੈਗਾ। ਇਸ ਕਰਕੇ ਅਸੀਂ ਫ੍ਰੀ ਬਜ਼ੁਰਗਾਂ ਦੇ, ਹੋਰ ਵੀ ਜਿਹੜੇ ਆਪਣੇ ਨੌਜਵਾਨ ਹੈਗੇ ਜਿਨ੍ਹਾਂ ਨੂੰ ਕਈਆਂ ਨੂੰ ਦਿੱਕਤ ਆਉਂਦੀ ਹੈ, ਠੀਕ ਹੈ, ਆਈਜ਼ ਦਾ ਆਪਣਾ ਟੈਸਟ ਕਰਵਾ ਸਕਦੇ ਆ ਨਾਰਮਲ, ਤੇ ਇੱਥੇ ਆ ਰਹੇ ਹੈਗੇ ਆ। ਤੇ ਸਵੇਰ ਦਾ ਕੈਂਪ ਚੱਲ ਰਿਹਾ ਹੈਗਾ, ਫਿਲਹਾਲ ਤਾਂ ਅਜੇ ਚੱਲੀ ਜਾ ਰਿਹਾ।
ਕਿੰਨੇ ਆਪਰੇਸ਼ਨ ਹੋਣ ਜਾ ਰਹੇ ਆ?
ਹਾਂ, ਲਗਭਗ 50 ਤੋਂ 60 ਮਤਲਬ ਹੁਣ ਤੱਕ ਤਾਂ ਆ ਗਏ ਆ ਮਰੀਜ਼।
ਹਾਂਜੀ, ਇਹ ਹਰ ਸਾਲ ਕੈਂਪ ਲੱਗਦਾ ਹੈਗਾ, ਇਹ ਛੇਵਾਂ ਕੈਂਪ ਹੈਗਾ ਹੈ ਆਪਣਾ।
ਕੀ ਮੈਸੇਜ ਦੇਣਾ ਚਾਹੁੰਦੇ ਆ ਆਈਸ ਵਾਲਿਆਂ ਨੂੰ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੇਖੋ, ਅੱਖਾਂ ਹੈਗੀਆਂ ਤਾਂ ਜਹਾਨ ਹੈਗਾ ਆ, ਇਸ ਲਈ ਆਪਣੀ ਅੱਖਾਂ ਦਾ ਬਹੁਤ ਧਿਆਨ ਰੱਖੋ ਤੇ ਆਪਣਾ ਹਰ 6 ਮਹੀਨੇ ਦੇ ਵਿੱਚ ਰੂਟੀਨ ਚੈੱਕਅਪ ਕਰਵਾਉਂਦੇ ਰਹੋ। ਇੱਕ ਜੋ ਚਿੱਟਾ ਮੋਤੀਆ ਇੱਕ ਬਹੁਤ ਹੀ ਖਤਰਨਾਕ ਚੀਜ਼ ਆਪਾਂ ਕਹਿ ਸਕਦੇ ਹਾਂ, ਜਿੱਦਾਂ ਟਾਈਮ ਰਹਿੰਦੇ ਜੇ ਇਹਨੂੰ ਕਢਵਾ ਦਈਏ ਚਿੱਟੇ ਮੋਤੀਏ ਨੂੰ ਆਪਾਂ ਆਪਰੇਸ਼ਨ ਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਅੱਗੇ ਵੱਧਦਾ ਵੱਧਦਾ ਹੋਰ ਫਿਰ ਕਾਲਾ ਮੋਤੀਆ ਬਣ ਜਾਂਦਾ ਹੈ। ਇਸ ਕਰਕੇ ਫਿਰ ਇਹੀ ਇਲਾਜ ਹੈਗਾ ਕਿ ਟਾਈਮ ਰਹਿੰਦੇ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾ ਕੇ ਇਹਨੂੰ ਕਢਵਾ ਲਿੱਤਾ ਜਾਵੇ। ਠੀਕ ਹੈ ਜੀ, thank you so much.
ਇਹ ਕੈਂਪ, ਓਕੇ, ਮੇਰਾ ਨਾਮ ਇੰਦਰਜੀਤ ਆ ਤੇ ਇਹ ਕੈਂਪ ਜਿਹੜਾ ਪਿੰਡ ਅਕਲਪੁਰ ਲੱਗਾ ਆ ਤੇ ਰਾਜਨ ਕੇਅਰ ਫਗਵਾੜਾ, ਉਹਨਾਂ ਨੇ ਇਹ ਕੈਂਪ ਲਾਇਆ ਆ ਤੇ ਕੈਂਪ ਬਹੁਤ ਵਧੀਆ ਹੋਇਆ ਤੇ ਆਲਮੋਸਟ 500 ਦੇ ਕਰੀਬ ਜਿਹੜੇ ਪੇਸ਼ੈਂਟ ਆ ਚੈੱਕ ਹੋਏ ਆ। ਅਰਾਊਂਡ 60 ਜਿਹੜੇ ਆਪਰੇਸ਼ਨ ਆ ਉਹ ਲਾਈਕ ਉਹਨਾਂ ਨੇ ਕਿਹਾ ਕਿ ਇੰਨੇ ਕੁ ਹੋ ਸਕਦੇ ਆ।
ਕਿਉਂਕਿ ਹਰ ਸਾਲ ਦੇ ਵਿੱਚ ਲਗਾਤਾਰ ਲਾਇਆ ਜਾਂਦਾ?
ਹਾਂਜੀ, ਇਹ ਛੇਵਾਂ ਕੈਂਪ ਆ ਜੀ ਇਹ। ਹਾਂਜੀ।
ਕਿਹਨਾਂ ਦੇ ਸਹਿਯੋਗ ਨਾਲ ਲਾਇਆ?
ਇਹ ਸਾਰੇ ਜਿੱਦਾਂ ਪਿੰਡ ਦੇ ਸਹਿਯੋਗ ਤੇ ਨਾਲ NRI ਹੋਰ ਬਾਕੀ ਦੇ ਸਾਡੇ ਭਰਾ ਜੁੜੇ ਹੋਏ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਕੀ ਨੌਜਵਾਨਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ?
ਇਹੀ ਆ ਜੀ ਕਿ ਸਮਾਜ ਦੇ ਵਿੱਚ ਇਹ ਕੋਸ਼ਿਸ਼ ਆ ਸਾਡੀ ਕਿ ਜਿਹੜੇ ਵੀ ਲੋੜਵੰਦ ਆ, ਅਸੀਂ ਉਹਨਾਂ ਦੀ ਹੈਲਪ ਕਰ ਸਕੀਏ।
ਮੇਰਾ ਨਾਮ ਬਲਵਿੰਦਰ ਸਿੰਘ ਹੈ। ਕੈਂਪ ਦਾ ਮਕਸਦ ਇਹ ਹੈ ਵੀ ਚਲੋ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕੀਤੀ ਹੈ, ਜਿਨ੍ਹਾਂ ਨੂੰ ਰੋਸ਼ਨੀ ਤੋਂ ਤੰਗੀ ਆ, ਕਿਸੇ ਦਾ ਅੱਖਾਂ ਦਾ ਭੈਗਾਪਨ ਆ, ਕਿਸੇ ਦੇ ਐਨਕਾਂ ਦੀ ਜ਼ਰੂਰਤ ਹੈ, ਕਿਸੇ ਦੇ ਚਿੱਟੇ ਮੋਤੀਏ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਲਈ ਅਸੀਂ ਅੱਖਾਂ ਦਾ ਫ੍ਰੀ ਚੈੱਕਅਪ ਰੱਖਿਆ ਹੈ ਤੇ ਨਾਲ ਆਪਰੇਸ਼ਨ ਕੀਤੇ ਜਾ ਰਹੇ ਹਨ ਤੇ ਐਨਕਾਂ ਦਿੱਤੀਆਂ ਜਾ ਰਹੀਆਂ ਹਨ। ਇਹ ਸਾਡਾ ਛੇਵਾਂ ਅੱਖਾਂ ਦਾ ਕੈਂਪ ਹੈ ਤੇ ਡਾਕਟਰ ਰਾਜਨ ਆਈ ਕੇਅਰ ਫਗਵਾੜਾ ਦੀ ਟੀਮ ਉਹ ਆਈ ਹੈ ਤੇ ਉਹ ਹਰੇਕ ਸਾਲ ਇਹ ਕਰਵਾ ਰਹੇ ਹਨ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਤੇ ਨਾਲ ਦੀ ਨਾਲ ਅਸੀਂ ਇੱਥੇ ਚਾਹ ਪਾਣੀ, ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ।